ਸਾਡੀ ਨੂੰ ਮਹਾਰਾਜ ਸ਼ਹੀਦੋ ਸਿੰਘੋ ਆਪ ਦੇ ਚਰਨਾ ਕਮਾ ਬਾਸ ਅਰਦਾਸ ਬੇਨਤੀ ਜੋਧਰੀ ਹੈ ਜੀ ਵਰਤੀ ਕਦੀ ਨਾ ਹੋ ਗਈ ਜਨ ਕੀ ਅਰਦਾਸ ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣ ਕਾਸਤੇ ਮਹਾਨ ਵਾਕ ਅਨਸਾਰ ਦੋਇਕਰ ਜੋੜ ਕਰੋ ਅਰਦਾਸ ਤੁਧ ਪਾਵੇ ਤਾਂ ਆਣੇ ਰਾਸਤੇ ਮਹਾਨ ਵਾਕ ਅਨਸਾਰ ਸਤਿਗੁਰ ਜੀ ਕਿਰਪਾ ਕਰਨੀ ਜੀ ਸਾਡੇ ਬਹੁਤ ਹੀ ਸਤਿਕਾਰਯੋਗ ਵੀਰ ਰਾਜਵੀਰ ਸਿੰਘ ਜਵੰਦਾ ਜਿਨ੍ਹਾਂ ਤੇ ਸਤਿਗੁਰ ਜੀ ਅਚਾਨਕ ਦੁਰਘਟਨਾ ਹੋਣ ਦੇ ਨਾਲ ਤੁਮ ਵੀਰ ਸੱਤਾ ਲੱਗੀਆਂ ਨੂੰ ਸਤਿਗੁਰ ਜੀਓ ਤਪ ਤੋਂ ਮਹਿੇ ਠੰਡ ਵਰਤਾਈ ਅੰਧੇ ਤੇ ਅਦਕਨਾ ਤੇ ਭਾਈ ਦੇ ਮਹਾਰਾਜ ਅਨੁਸਾਰ ਸਤਿਗੁਰੂ ਜਿਵੇਂ ਆਪ ਜੀ ਤਪ ਦੇ ਹਰਦਿਆਂ ਨੂੰ ਠਾਰਨ ਦੀ ਸਮਰਥਾ ਰੱਖਦੇ ਹੋ ਇਸੇ ਤਰ੍ਹਾਂ ਸਤਿਗੁਰੂ ਉਸ ਸਾਡੇ ਵੀਰ ਨੂੰ ਸਿਰ ਤੇ ਮੇਹਰ ਤੇ ਆਤਰਾ ਕੇ ਅੰਗ ਸੰਗ ਹੋ ਕੇ ਉਹਦੀ ਸਹਾਇਤਾ ਕਰਨੀ ਸਤਿਗੁਰੂ ਜੀਓ ਇਸ ਦੁੱਖ ਦੀ ਘੜੀ ਦੇ ਵਿੱਚੋਂ ਉਸ ਵੀਰ ਨੂੰ ਸਤਿਗੁਰੂ ਜੀਓ ਆਪ ਜੀ ਨੇ ਨਿਬਟਾਰਾ ਕਰਕੇ ਚੜ੍ਹਦੀ ਕਲਾ ਵਾਲਾ ਜੀਵਨ ਆਪਣਾ ਲੰਬੀ ਆਇਯੂ ਬਖਸ਼ਨੀ ਚਰਨਾ ਕਮਲਾ ਕੇਂਦਰ ਦੀਆਂ ਜੱਟੀਆਂ ਸੋਕੀਆਂ ਜਿਨ੍ਹਾਂ ਆਪ ਦੇ ਚੰਨ ਨੂੰ ਦਿੱਤੇ ਆ ਵੰਡਰਸ਼ਿਪ kia ਦੇਖ ਲਈ ਦੇਖ ਬਹਾਈ ਦੇ ਕੇ ਅਸਡੇ ਨੀਂ ਸਤਿਨਾਖਿਆ ਰਹੇ ਸਿਰ ਤੇ ਜਿਹੜੀ ਆਸਿਆ ਅੰਦਰ ਕੇ ਗੋਦੋ ਜੀ ਵਾਹਿਗੁਰੂ ਜਿਨ੍ਹਾਂ ਸਿੰਘਾ ਸਿੰਘਰੀਆਂ ਨੇ ਧਰਮ ਹੀ ਸੇਜ ਦਿੱਤੇ ਬੰਦ ਬੰਦ ਕਿਤੇ ਉੱਥੇ ਲਹੂਆਂ ਤੇ ਫੜੀਆਂ ਤੇ ਚਰੇਤਨ ਆਰਿਆਂ ਨਾਲ ਚਰਾਏ ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ ਧਰਮੀ ਹਰੇ ਅਸੀਂ ਕੀ ਸਿਰਫ ਕਿਸ ਸਵਾਸ ਸਾਂ ਨਹੀਂ ਹੋਇਆ ਸਿਨਾ ਸਿੰਘਾ ਸਿਨਰੀਆ ਕੁੰਗਿਆ ਮਰਜੀਉੜਿਆਂ ਦੀ ਪਵਿੱਤਰ ਧਰਮੇ ਰੀਵਾਂ ਅੰਦਰ ਕੇ ਬੋਲੋ ਜੀ ਵਾਹਿਗੁਰੂ